ਉਹਨਾਂ ਨੇ ਪੈਲੀ ਵੇਚ ਲਈ ਸਾਰੀ ਬਾਈ। ਬੇਲ ਦੇ ਭਾਂਡੇ ਘਰੇ ਲਿਆਂਦੇ, ਗੁਰੂ ਗ੍ਰੰਥ ਸਾਹਿਬ ਜੀ ਉੱਥੇ ਨੇੜੇ ਗੁਰਦੁਆਰਾ, ਕੋਪਰ ਫੈਕਟਰੀ ਆ, ਤਾਂਬਾ ਨਿਕਲਦਾ ਸੋਨਾ ਜੀ ਉੱਥੋਂ। ਅੱਛਾ। ਉੱਥੇ ਗੁਰਦੁਆਰਾ ਸਾਹਿਬ ਬਹੁਤ ਤਕੜਾ ਅੰਦਰ ਉਹਦੇ, ਉੱਥੇ ਦੇ ਆਏ ਵੀ ਤੁਸੀਂ ਫਿਰ ਬੇਲ ਵਾਲੇ ਭਾਂਡੇ ਵੀ ਦੇ ਆਓ, ਜਾਂ ਬੇਲ ਵਾਲੇ ਭਾਂਡੇ ਤੇ ਮੰਦਰ 'ਚ ਰੱਖ ਕੇ ਪਿੰਡ ਨੂੰ ਸਾਂਝੇ ਤੌਰ ਤੇ ਵਰਤਣ ਲੱਗ ਜਾਓ, ਹਨਾ। ਬੇਲ ਵਾਲੇ ਭਾਂਡੇ ਕੰਜਰ ਦੇ ਘਰੇ ਚੱਕ ਲਿਆਏ, ਟੱਬਾਂ 'ਚ ਗੋਹਾ, ਦੇਗਿਆਂ 'ਚ ਗੋਹਾ, ਹਨਾ। ਮੈਂ ਕਹਿੰਦਾ ਯਾਰ ਉਹ ਦੁਰਦਸ਼ਾ ਸੀ ਭਾਂਡਿਆਂ ਦੀ, ਬੇਲ ਵਾਲਿਆਂ ਦੀ। ਮੰਨ ਲਾ ਵੀ ਇਸੇ ਕੰਮ ਤੇ ਹੀ ਰੱਖ ਲਏ, ਗੋਹੇ ਗਾਹੇ ਤੇ ਹੀ ਸਰਾਪ ਦਿੰਦੇ ਆ। ਤੇ ਬਾਬਾ ਜਦੋਂ ਅਖੀਰ ਉਹਨਾਂ ਦੇ ਘਰੇ ਦਾੜ੍ਹੀ ਵਾਲਾ ਸੱਪ ਨਿਕਲਿਆ ਬਾਈ। ਤੜਕੇ ਮਾਤਾ ਗਈ ਜੰਗਲ ਪਾਣੀ, ਉੱਥੇ ਨਾ ਆਪਾਂ ਆਪਦੇ ਖੇਤ 'ਚ ਹੀ ਇੱਕ ਕਿੱਲਾ ਛੱਡ ਲੈਂਦੇ ਆਂ। ਐਤਕੀਂ ਇੱਧਰਲਾ ਛੱਡ ਲਿਆ, ਅਗਲੀ ਵਾਰ ਨੂੰ ਉੱਧਰਲਾ ਛੱਡ ਲਿਆ, ਉਦੋਂ ਅਗਲੀ ਵਾਰ ਨੂੰ ਇੱਧਰਲਾ ਛੱਡ ਲਿਆ। ਉਹਦੇ 'ਚ ਨਾ ਕਾਹੀ ਜਿਹੀ ਹੋ ਜਾਂਦੀ ਆ, ਕੁੱਤਾ ਫੁੱਲ ਜਿਹਾ, ਉਹ ਬਾਹਰ ਅੰਦਰ ਜਾਣ ਨੂੰ ਪਰਦਾ ਬਣ ਜਾਂਦਾ ਆਪਣੇ, ਟਾਇਲਟ ਆ। ਤੇ ਭਾਈ ਉਹ ਨਾ ਉੱਥੇ ਜਦੋਂ ਗਈ, ਉਹਨੇ ਵੇਖਿਆ ਤੇ ਐਡੀ ਐਡੀ ਦਾੜ੍ਹੀ ਸੱਪ ਦੇ, ਸੱਪ ਐਂ ਖੜਾ। ਉਹ ਭੱਜ ਕੇ ਉਹਨੂੰ ਸੱਦ ਲਿਆ, ਕਹਿੰਦੀ ਸੱਪ ਆ ਬਾਹਲਾ ਵੱਡਾ। ਉਹ ਡਾਂਗ ਲੈ ਕੇ ਜਾ ਵੜਿਆ ਕੰਜਰ ਦਾ। ਸੱਪ ਦੇ ਦਾੜ੍ਹੀ ਤਾਂ ਵੇਖ ਲਾ, ਵੀ ਦਾੜ੍ਹੀ ਵਾਲਾ ਸੱਪ ਤਾਂ ਕਿਸੇ ਨੇ ਵੇਖਿਆ ਹੀ ਨਹੀਂ ਹੋਣਾ। ਤੂੰ ਮੱਥਾ ਟੇਕ ਕੰਜਰਾ, ਤੈਨੂੰ ਕੀ ਕਹਿੰਦਾ? ਉਹਨੇ ਮਾਰਿਆ ਟੁੱਲ ਭੜਕਾ ਕੇ, ਉਹ ਮਾਰਿਆ ਬਾਬਾ, ਮਾਰਤਾ। ਉਧਰੋਂ ਸੱਪ ਮਾਰਤਾ, ਉਧਰੋਂ ਘਰ ਪੱਟ ਲਿਆ, ਲੱਗ ਗਈ ਵਿਕਣ ਬਾਬਾ। ਫੇਰ ਮੇਰੇ ਗੁਰੂ ਕੋਲੇ ਆਉਂਦੀ ਹੁੰਦੀ ਸੀ ਬੀਬੀ ਘਿਓ ਲੈ ਕੇ। ਦੇਖ ਲਾ ਤੂੰ, ਘਿਓ ਕਿਤੇ ਤਾਂ ਬੀਬੀ ਦੇ ਹੱਥ ਚੋਂ ਛੁੱਟ ਜਾਣਾ, ਕਿਤੇ ਉਹਨੇ ਠੇਡਾ ਖਾ ਜਾਣਾ, ਕਿਤੇ ਮੇਰੇ ਗੁਰੂ ਦੇ ਹੱਥ ਚੋਂ ਛੁੱਟ ਜਾਣਾ, ਘਿਓ ਜੋਤ 'ਚ ਨਹੀਂ ਪਿਆ ਬਈ। ਫੇਰ ਉਹਨੇ ਕਿਹਾ, ਉਹ ਕਹਿੰਦਾ, ਬੀਬੀ ਤੁਸੀਂ ਜਦੋਂ ਜ਼ਮੀਨ ਵੇਚਦੇ ਆ, ਤੁਹਾਡੇ ਬੇਟੇ ਕਹਿੰਦਾ ਤਿੰਨ ਤਿੰਨ ਚਾਰ ਚਾਰ ਪੈਂਟਾਂ ਸ਼ਰਟਾਂ ਕੁੜਤੇ ਪਜਾਮੇ ਬਣਾਉਂਦੇ ਆ, ਕੀ ਗੱਲ? ਬਾਪੂ ਨੰਗਾ ਹੈ।